ਰਾਜਗਿਰੀ ਜੀ ਮਹਾਰਾਜ ਵੱਲੋਂ ਇਸ ਅਸ਼ੀਰਵਾਦ ਦੇ ਕੇ ਇਸ ਟਰੱਕ ਨੂੰ ਰਵਾਨਾ ਕੀਤਾ ਗਿਆ।
ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਜੋ ਕਿ ਨਿਊ ਮਾਂ ਨੈਣਾ ਦੇਵੀ ਕਲੱਬ ਵੱਲੋਂ ਲੰਗਰ ਦੀ ਸੇਵਾ ਉੱਥੇ ਲਾਈ ਜਾ ਰਹੀ ਹੈ। ਅੱਜ ਪੂਰਾ ਇੱਕ ਟਰੱਕ ਭਰ ਕੇ ਸਮਾਨ ਦਾ ਇੱਥੋਂ ਤੇ ਨਾਲ ਸ਼ਰਧਾਲੂਆਂ ਦਾ ਤੇ ਨਾਲ ਅਹੁਦੇਦਾਰ ਸਾਹਿਬਾਨ ਅੱਜ ਇੱਥੋਂ ਰਵਾਨਾ ਹੋ ਰਹੇ ਨੇ ਤੇ 24 ਤਰੀਕ ਤੋਂ ਲੈ ਕੇ 2 ਅਗਸਤ ਤੱਕ ਅਟੁੱਟ ਲੰਗਰ ਵਰਤੇਗਾ। ਅਸੀਂ ਸ਼ਹਿਰ ਕੁਰਾਲੀ ਵਾਸੀ ਤੇ ਸਮੂਹ ਕਮੇਟੀ ਕਿਸਮਤ ਵਾਲੇ ਧੰਨਭਾਗੀ ਸਮਝਦੇ ਹਾਂ ਜਿਨ੍ਹਾਂ ਦੇ ਹਿੱਸੇ ਇਹ ਸੇਵਾ ਆਈ ਹੈ, ਤੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਅਪੀਲ ਕਰਦਾ ਵੀ ਆਪਾਂ ਉੱਥੇ ਵੱਧ ਚੜ੍ਹ ਕੇ ਪਹੁੰਚੀਏ, ਇਹਨਾਂ ਦਾ ਸਾਥ ਸਹਿਯੋਗ ਦਈਏ ਤੇ ਮਾਤਾ ਦਾ ਗੁਣਗਾਨ ਕਰੀਏ।
ਭਾਰਤੀ ਲੋਕ ਜਿੱਥੇ ਵੀ ਜਾਂਦੇ ਆ, ਸਭ ਤੋਂ ਪਹਿਲਾਂ ਲੰਗਰ ਲਾਉਂਦੇ ਆ।
ਬਿਲਕੁਲ।
ਤੇ ਕਿੰਨੀ ਕੁ ਲੋੜ ਹੈ ਸਮਾਜ ਨੂੰ ਇਹੋ ਜਿਹੇ ਲੰਗਰ ਦੀ?
ਦੇਖੋ, ਲੰਗਰ ਜਿਹੜਾ ਹੁੰਦਾ ਨਾ, ਉਹ ਸਿੰਗਲ ਬੰਦੇ ਦੇ ਐਫਰਟ ਨਾਲ ਕਦੇ ਨਹੀਂ ਲੱਗਦਾ। ਸਭ ਤੋਂ ਪਹਿਲਾਂ ਜੇ ਆਪਾਂ ਇਹਦੇ ਪਿੱਛੇ ਇੱਕ ਮੈਸੇਜ ਦੇਖੀਏ, ਸਾਡੇ ਕਿਸੇ ਵੀ ਧਰਮ ਦੀ ਗੱਲ ਕਰੀਏ, ਹਰ ਧਰਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਲ ਲੰਗਰ ਨੂੰ ਸ਼ਰਧਾ ਦਾ ਪ੍ਰਤੀਕ ਘੋਸ਼ਿਤ ਕੀਤਾ ਗਿਆ। ਇੱਕ ਇਹਦੇ ਨਾਲ ਕੀ ਹੁੰਦਾ ਵੀ ਭਾਈਚਾਰਕ ਸਾਂਝ ਵੀ ਵੱਧਦੀ ਹੈ। ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਜਾ ਕੇ ਉੱਥੇ ਸੇਵਾ ਕਰਨੀ ਹੈ, ਹਫ਼ਤਾ 10 ਦਿਨ ਰਹਿਣਾ, ਤਾਂ ਆਟੋਮੈਟਿਕਲੀ ਰਿਸ਼ਤੇ ਤੇ ਸੰਬੰਧ ਗੂੜ੍ਹੇ ਹੁੰਦੇ ਨੇ, ਪਿਆਰ ਵੱਧਦਾ। ਤੇ ਸਾਡੇ ਸਾਰੇ ਜਿੰਨੇ ਵੀ ਦੇਵੀ ਦੇਵਤੇ ਨੇ, ਸਾਡੇ ਸਿੱਖ ਧਰਮ 'ਚ ਹੋਵੇ ਚਾਹੇ ਹਿੰਦੂ ਸਮਾਜ 'ਚ ਹੋਵੇ, ਲੰਗਰ ਨੂੰ ਉੱਚ ਕੋਟੀ ਦਾ ਸ਼ੁਭ ਕੰਮ ਮੰਨਿਆ ਗਿਆ ਤੇ ਹਮੇਸ਼ਾ ਹੀ ਸਾਨੂੰ ਇਹ ਉਪਰਾਲੇ ਕਰਦੇ ਰਹਿਣੇ ਚਾਹੀਦੇ।
ਸਮਾਜ ਦੇ ਵਿੱਚ ਕਿਤੇ ਨਾ ਕਿਤੇ ਜਾਤੀਵਾਦ ਵੀ ਸੱਟ ਮਾਰਦਾ ਲੰਗਰ ਜੀ।
ਨਹੀਂ ਦੇਖੋ, ਮੈਂ ਸਮਝਦਾ ਵੀ ਇਹ ਇਨਸਾਨ ਦੀ ਆਪਦੀ ਸੋਚ ਤੇ ਨਿਰਭਰ ਕਰਦਾ। ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਸੱਚਾ ਸੌਦਾ ਕਰਕੇ ਆਏ ਤੇ ਸੱਚੇ ਸੌਦੇ ਤੇ ਅੱਜ ਉਹਨਾਂ ਦੇ ਪੈੜਾਂ ਤੇ ਚੱਲਦੇ ਹੋਏ ਸਾਡਾ ਧਰਮ, ਮਤਲਬ ਹਰੇਕ ਥਾਂ ਤੇ ਜੇ ਕੋਈ ਮੁਸੀਬਤ ਵੀ ਆਉਂਦੀ ਆ ਤਾਂ ਉੱਥੇ ਅੱਗੇ ਵੱਧ ਚੜ੍ਹ ਕੇ ਲੰਗਰ ਲਾਇਆ ਜਾਂਦਾ। ਉਸੇ ਤਰ੍ਹਾਂ ਸਾਡੇ ਹਿੰਦੂ ਵੀਰ ਨੇ, ਜਿਹੜੀ ਇਹ ਪ੍ਰਥਾ ਹੈ ਇਹਦੇ ਨਾਲ ਜਾਤੀਵਾਦ ਦਾ ਕੋਈ ਲੈਣ ਦੇਣ ਨਹੀਂ। ਸਾਡਾ ਮੰਨਣਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ। ਇਹ ਮਾਤਾ ਨੇ ਜਿਹਤੋਂ ਸੇਵਾ ਲੈਣੀ ਹੈ ਉਹਦੇ ਤੇ ਕਿਰਪਾ ਕਰਕੇ ਉਹ ਤੋਂ ਸੇਵਾ ਲੈ ਲੈਣੀ।
ਸਮਾਜ ਨੂੰ ਕੀ ਮੈਸੇਜ?
ਸਮਾਜ ਨੂੰ ਇਹੀ ਹੈ ਜੀ ਵੀ ਆਪਣੇ ਬੱਚਿਆਂ ਨੂੰ ਆਪਾਂ ਧਰਮ ਦੇ ਨਾਲ ਜੁੜੀਏ, ਆਪਾਂ ਚੰਗੇ ਰਸਤੇ ਪਈਏ। ਸਾਡੇ ਨੌਜਵਾਨੀ ਨੂੰ ਜਿੱਥੇ ਖੇਡਾਂ ਦੇ ਨਾਲ ਨਾਲ ਧਾਰਮਿਕ ਜਾਣਕਾਰੀ ਹੋਣ ਦੀ ਵੀ ਬਹੁਤ ਲੋੜ ਹੈ, ਤਾਂ ਕਿ ਚੰਗੇ ਨਾਗਰਿਕ ਬਣ ਕੇ ਆਪਾਂ ਆਪਦੇ ਸਮਾਜ ਦਾ ਸਤਰ ਉੱਚਾ ਚੱਕ ਸਕੀਏ।
ਧੰਨਵਾਦ।
ਧੰਨਵਾਦ।
ਸੋ ਗੋਲਡੀ ਵੀਰ ਜੀ, ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਅੱਜ ਲੰਗਰ ਦਾ ਟਰੱਕ ਜੋ ਰਵਾਨਾ ਕੀਤਾ ਜਾ ਰਿਹਾ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਸਾਡੇ ਕੁਰਾਲੀ ਸ਼ਹਿਰ 'ਚ ਨਿਊ ਮਾਤਾ ਨੈਣਾ ਦੇਵੀ ਮਾਤਾ ਦੇ ਲੰਗਰ ਦਾ ਪਹਿਲੀ ਵਾਰ ਇਹ ਕਮੇਟੀ ਲੰਗਰ ਦਾ ਜੋ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਅੱਜ ਟਰੱਕ ਰਵਾਨਾ ਕਰ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਵੀ ਤੇ ਇਸ ਲੰਗਰ ਕਮੇਟੀ ਨੂੰ ਵੀ ਇੱਕ ਵਧਾਈ ਦਿੰਦਾ ਕਿ ਇਹ ਉਪਰਾਲਾ ਜੋ ਮਾਤਾ ਨੈਣਾ ਦੇਵੀ ਦੇ ਆਸ਼ੀਰਵਾਦ ਦੇ ਨਾਲ ਸਾਡਾ ਸ਼ਹਿਰ, ਅਸੀਂ ਸਾਰੇ ਲੋਕ ਆਪਣੇ ਕਾਰੋਬਾਰ 'ਚ, ਆਪਣੇ ਹਰ ਕਿੱਤੇ 'ਚ ਤਰੱਕੀਆਂ ਬਖਸ਼ ਰਹੇ ਹਾਂ, ਮਾਤਾ ਦਾ ਆਸ਼ੀਰਵਾਦ ਹੈ। ਇਹ ਤਾਂ ਕੁਛ ਵੀ ਨਹੀਂ ਹੈ ਇਹ ਲੰਗਰ ਸੇਵਾ, ਮਤਲਬ ਫੇਰ ਵੀ ਜੋ ਸਾਰੇ ਸ਼ਹਿਰ ਵਾਸੀ ਜੋ ਉੱਥੇ ਭੰਡਾਰਾ ਲੱਗਦਾ ਏ, ਅੱਜ ਇਸ ਕਮੇਟੀ ਵੱਲੋਂ ਪਹਿਲਾ ਲੰਗਰ ਭੇਜਿਆ ਜਾ ਰਿਹਾ। ਸਾਰੀ ਕਮੇਟੀ ਦਾ ਬਹੁਤ ਬਹੁਤ ਸ਼ੁਕਰੀਆ।
ਸੋ ਕੁਰਾਲੀ ਨੂੰ ਕਿੰਨੇ ਕੁ ਭਾਗਾਸ਼ਾਲੀ ਮੰਨਦੇ ਹੋ ਕਿ ਜਿੱਥੇ ਕਿ ਕੁਰਾਲੀ ਵਿੱਚ ਹਰ ਧਾਰਮਿਕ ਪ੍ਰੋਗਰਾਮ ਹੁੰਦੇ ਹਨ ਤੇ ਜੋ ਲੰਗਰ ਵੀ ਚੱਲਦੇ ਹਨ ਤੇ ਸਵਾਮੀ ਜੀ ਮਹਾਰਾਜ ਤੇ ਗੁਸਾਈਆਂ ਵਾਲੇ ਦੇ ਸੰਤ ਹਨ, ਉਹਨਾਂ ਦੇ ਆਸ਼ੀਰਵਾਦ ਵੀ ਪ੍ਰਾਪਤ ਹੈ। ਸੋ ਉਸ ਬਾਰੇ ਕੀ ਕਹਿਣਾ?
ਬਿਲਕੁਲ, ਮੈਂ ਕਹਿੰਦਾ ਜੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਲੰਗਰ ਹਰ ਬੰਦੇ ਦੇ ਦਿਲ 'ਚ ਇਨਸਾਨੀਅਤ ਵੱਸਦੀ ਹੈ, ਪਿਆਰ ਕਰਨ ਵਾਲੇ ਲੋਕ ਹੈ, ਹਰ ਧਰਮਾਂ 'ਚ ਆਪਸ 'ਚ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ। ਉਸੇ ਤਰ੍ਹਾਂ ਸਾਡੇ ਕੁਰਾਲੀ 'ਚ ਚਾਹੇ ਅਸੀਂ ਗੁਸਾਈਆਂ ਵਾਲੇ ਬਾਬਾ ਜੀ ਦੀ ਗੱਲ ਕਰ ਲਈਏ, ਚਾਹੇ ਸਵਾਮੀ ਜੀ ਨਦੀ ਪਾਰ ਵਾਲੇ, ਅਸੀਂ ਬਚਪਨ ਤੋਂ ਜੋ ਉਹਨਾਂ ਦੇ ਆਸ਼ੀਰਵਾਦ ਸਦਕਾ ਜੋ ਸਾਨੂੰ ਸਮਾਜ 'ਚ ਵਿਚਰਨ ਦੀ ਸੇਧ ਪ੍ਰਾਪਤ ਹੋਈ ਹੈ ਉਹਨਾਂ ਤੋਂ, ਅਸੀਂ ਉਸ ਰਾਹ 'ਤੇ ਚੱਲ ਰਹੇ ਹਾਂ। ਤੇ ਸਾਡੇ ਸ਼ਹਿਰ 'ਚ ਵੀ ਹਰ ਧਰਮ ਦੇ ਲੋਕ, ਹਰ ਅਸੀਂ ਇਸ ਦੇਵ ਭਾਵਨਾ ਜਾਂ ਪੂਜਾ ਭਾਵਨਾ ਨੂੰ ਪੂਰੀ ਹਰ ਸ਼ਰਧਾ ਨਾਲ ਹਰ ਪਾਰਟੀਸਪੇਟ ਕਰਦੇ ਹਾਂ। ਕੋਈ ਐ ਨਹੀਂ ਕਿਸੇ ਤਰ੍ਹਾਂ ਦਾ ਵੀ ਕਿਸੇ 'ਚ ਉਹ ਹੋਵੇ, ਸਾਰੇ ਆਪਸੀ ਭਾਈਚਾਰੇ ਨਾਲ ਪਿਆਰ ਪ੍ਰੇਮ ਨਾਲ ਅਸੀਂ ਹਰ ਇਸ ਉਹਦੇ 'ਚ ਆਪਣਾ ਯੋਗਦਾਨ ਪਾਉਂਦੇ ਹਾਂ।
ਸੋ ਕੁਰਾਲੀ ਸੰਗ
ਗੋਲਡੀ ਜੀ, ਇੱਕ ਪਾਸੇ ਤਾਂ ਭਾਰਤ ਦੇ ਵਿੱਚ ਹਰ ਧਰਮ ਦੇ ਲੋਕ ਲੰਗਰ ਲਾਉਂਦੇ ਨੇ ਤੇ ਦੂਜੇ ਪਾਸੇ ਮੌਜੂਦਾ ਸਰਕਾਰ ਭਿਖਾਰੀਆਂ ਤੇ ਕਾਰਵਾਈ ਕਰ ਰਹੀ ਹੈ, ਤੇ ਕਿੰਨਾ ਕੁ ਜੈਨੂਅਨ ਲੱਗਦਾ ਤੁਹਾਨੂੰ ਉਹਨਾਂ ਵਾਸਤੇ ਵੀ ਕੋਈ ਜਿਹੜੇ ਜੈਨੂਅਨ ਕੇਸ ਨੇ ਆਇਡੈਂਟੀਫਾਈ ਕਰਕੇ ਉਹਨਾਂ ਵਾਸਤੇ ਸੰਸਥਾਵਾਂ ਨੂੰ ਤੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ?
ਦੇਖੋ, ਭਿਖਾਰੀਆਂ ਦੀ ਪਿੱਛੇ ਜੇ ਕਈ ਇੰਸੀਡੈਂਟ ਆਏ ਆ, ਕਈ ਵਾਰੀ ਕੋਈ ਕਿਡਨੈਪ ਬੱਚਿਆਂ ਨੂੰ ਇਹ ਲੋਕ ਆਪਣਾ ਚੱਕ ਕੇ ਆ ਕੇ, ਉਹ ਬੱਚਿਆਂ ਨੂੰ ਕੀ ਪਤਾ ਹੈ। ਉਹ ਚੀਜ਼ਾਂ ਤੇ ਅਸੀਂ ਸਾਰਾ ਸਰਚ ਕਰਕੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਹੈ, ਦਿਨ ਰਾਤ ਉਹਨਾਂ ਦੀ ਸੇਵਾ 'ਚ ਹਾਜ਼ਰ।
ਉਹਨਾਂ ਵਾਸਤੇ ਸੰਸਥਾ ਨੂੰ ਕੁਝ ਕਰਨਾ ਚਾਹੀਦਾ ਜੀ ਜਾਂ ਸਰਕਾਰ ਨੂੰ ਜਿਹੜੇ ਜੈਨੂਅਨ ਕੇਸ?
ਬਿਲਕੁਲ, ਜੈਨੂਅਨ ਕੇਸਾਂ ਨੂੰ ਅਸੀਂ ਆਪ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਰੀਏ, ਉਹਨਾਂ ਦੇ ਲਈ ਕੋਈ ਕਿਸੇ ਵੀ ਤਰ੍ਹਾਂ ਦਾ ਅਸੀਂ ਉਹਨਾਂ ਦਾ ਕੋਈ ਸੁਧਾਰ ਕਰ ਸਕੀਏ, ਉਹ ਵੀ ਸਾਡੀਆਂ NGOs ਵੀ ਕੰਮ ਕਰਦੀਆਂ, ਅਸੀਂ ਵੀ ਨਾਲ ਨਾਲ ਉਹਨਾਂ ਤੇ ਜ਼ਰੂਰ ਕੰਮ ਕਰਾਂਗੇ।
ਰਾਬਤਾ ਕਰ ਰਹੇ
ਬਿਲਕੁਲ ਕਰ ਰਹੇ।
ਜੀ। ਜੀ, ਅੱਜ ਲੰਗਰ ਦਾ ਟਰੱਕ ਜਾ ਰਿਹਾ ਹੈ, ਇਹ ਜਾ ਰਹੇ ਹਾਂ ਕਿ ਕਿੱਥੇ ਜਾ ਰਹੇ?
ਪਹਿਲਾਂ ਤਾਂ ਆਪ ਸਾਰਿਆਂ ਨੂੰ ਜਿਹੜੀ ਹੈਗੀ ਜੈ ਮਾਤਾ ਦੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਕੁਰਾਲੀ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਭ ਦੇ ਸਹਿਯੋਗ, ਚਾਹੇ ਕਿਸੇ ਦਾ ਘੱਟ ਹੈ ਕਿਸੇ ਦਾ ਵੱਧ ਹੈਗਾ, ਉਹਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਇਹ ਲੰਗਰ ਜਿਹੜਾ ਹੈਗਾ ਨੈਣਾ ਦੇਵੀ ਮਾਤਾ ਦੇ ਬੱਸ ਸਟੈਂਡ ਦੇ ਉੱਪਰ ਜਾ ਰਿਹਾ ਹੈਗਾ। ਉੱਥੇ ਇਹ ਲੰਗਰ ਲੱਗਣਾ 24 ਜੁਲਾਈ ਤੋਂ ਲੈ ਕੇ 2 ਅਕਤੂਬਰ ਤੱਕ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਲੰਗਰ ਪਹਿਲਾਂ ਅਸੀਂ ਜਿਹੜਾ ਹੈਗਾ ਹੋਲੇ ਮਹੱਲੇ ਤੇ ਵੀ ਲਾਇਆ ਸੀ, ਤੇ ਉਸ ਤੋਂ ਬਾਅਦ ਹੁਣ ਸਾਉਣ ਦੇ ਨਰਾਤਿਆਂ ਦੇ ਵਿੱਚ ਜਿਹੜਾ ਹੈਗਾ ਮਹਾਮਾਈ ਦੇ ਦਰਬਾਰ ਦੇ ਵਿੱਚ ਅਸੀਂ ਫੇਰ ਲਗਾ ਰਹੇ ਹਾਂ। ਤੇ ਅਸੀਂ ਜਿਹੜਾ ਹੈਗਾ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿਆ। ਜੇ ਐਸੇ ਤਰ੍ਹਾਂ ਹੀ ਮਾਤਾ ਦੀ ਕਿਰਪਾ ਰਹੀ ਤਾਂ ਅਸੀਂ ਜਿਹੜਾ ਨਵੇਂ ਸਾਲ ਦੇ ਉੱਪਰ ਜਿਹੜਾ ਹੈਗਾ ਫੇਰ ਲੰਗਰ ਲਗਾਵਾਂਗੇ, ਉਹ ਵੀ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹ ਵੀ ਕਹਿੰਦੇ ਹੈ ਕਿ ਜਿਹਦੇ ਵਿੱਚ ਜੋ ਵੀ ਸ਼ਰਧਾ ਹੈਗੀ ਹੈ, ਚਾਹੇ ਕੋਈ ਉੱਥੇ ਜਾ ਸਕਦਾ ਨਹੀਂ ਜਾ ਸਕਦਾ ਹੈਗਾ, ਉਹ ਵੀ ਆਪਣਾ ਤਿਲ ਫੁੱਲ ਇਹਦੇ ਚ ਪਾਈ ਕਰੋ ਤੇ ਤਾਂ ਕਿ ਆਪਣਾ ਅਸੀਂ ਮਾਤਾ ਦੇ ਦਰਬਾਰ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਹੈਗਾ ਆਪਣਾ ਯੋਗਦਾਨ ਪਾ ਸਕੀਏ। ਇਹ ਪਹਿਲਾ ਲੰਗਰ ਹੈਗਾ ਜੀ ਇਹ ਇਸ ਕਮੇਟੀ ਦਾ ਜਿਹੜਾ ਪਹਿਲਾ ਲੰਗਰ ਹੈ। ਇਸ ਤੋਂ ਪਹਿਲਾਂ ਅਸੀਂ ਹੋਲੇ ਮਹੱਲੇ ਦੇ ਲਾਇਆ ਤਾ। ਤੇ ਉਸ ਤੋਂ ਬਾਅਦ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਵੀ ਕਹਾਂਗੇ ਕਿ ਉੱਥੇ ਆਓ, ਸਾਡੇ ਲੰਗਰ ਦੇ ਵਿੱਚ ਜਿਹੜਾ ਹੈਗਾ ਆ ਕੇ ਆਪਣੀ ਸੇਵਾ ਵੀ ਨਿਭਾਓ ਤੇ ਆਪਣਾ ਜਿੰਨਾ ਵੀ ਯੋਗਦਾਨ ਪੈਂਦਾ ਹੈਗਾ ਉੱਥੇ ਪਾ ਕੇ ਸਾਡੇ ਕੋਲ ਜ਼ਰੂਰ ਆਓ। ਧੰਨਵਾਦ।
ਸੋ ਸਾਡਾ ਨਿਵੇਦਨ ਹੈ ਕਿ ਹੈਪੀ ਨਿਊ ਨੈਣਾ ਦੇਵੀ ਜੈ ਲੰਗਰ ਕਮੇਟੀ ਵੱਲੋਂ ਕੁਰਾਲੀ ਤੋਂ ਅੱਜ ਮਾਤਾ ਨੈਣਾ ਦੇਵੀ ਲਈ ਜੋ ਰਵਾਨਾ ਕੀਤਾ ਜਾ ਰਿਹਾ ਹੈ ਜੋ ਲੰਗਰ ਦਾ ਟਰੱਕ, ਸੋ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੋ ਵੀ ਮੇਰੇ ਵੀਰ ਇੱਥੇ ਪੱਤਰਕਾਰ ਭਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਜੋ ਮਹਾਮਾਈ ਦੇ ਚਾਲੇ ਸਟਾਰਟ ਹੋਣ ਜਾ ਰਹੇ ਹੈ, ਉਸ ਚਾਲਿਆਂ ਦੇ ਮੱਦੇਨਜ਼ਰ ਨਿਊ ਮਾਤਾ ਨੈਣਾ ਦੇਵੀ ਕਮੇਟੀ ਦਾ ਪਹਿਲਾ ਲੰਗਰ ਹੈ ਜੋ ਉਸ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਬਹੁਤ ਸੰਪੂਰਨ ਹੋ ਜਾ ਰਿਹਾ ਹੈ। ਕਿਉਂਕਿ ਜੋ ਕੁਰਾਲੀ ਦੀ ਪਰੰਪਰਾ ਰਹੀ ਹੈ ਇਹ ਕਿ ਜਿੱਥੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਜਾਂ ਲੰਗਰ ਦਾ ਪ੍ਰੋਗਰਾਮ ਹੈ, ਕੁਰਾਲੀ ਵਾਸੀ ਹਰ ਨੇੜ ਦੇ ਜਿੰਨੇ ਵੀ ਸੱਜਣ ਬੇਲੀ ਹੈ, ਸਾਰੇ ਵੱਧ ਤੋਂ ਵੱਧ ਸਹਿਯੋਗ ਦਿੰਦੇ ਹੈ ਔਰ ਕਰਨਾ ਵੀ ਚਾਹੀਦਾ, ਕਿਉਂਕਿ ਕਲਯੁੱਗ ਦਾ ਜ਼ਮਾਨਾ ਹੈ। ਜੋ ਸਹਿਯੋਗ ਹੈ ਸਾਡਾ ਇਹਨਾਂ ਚੀਜ਼ਾਂ ਦੇ ਵਿੱਚ ਪਬਲਿਕ ਨੇ, ਸੱਜਣ ਬੇਲੀਆਂ ਨੇ ਔਰ ਆਪਣੇ ਪਰਿਵਾਰਾਂ ਦਾ ਭਲਾ ਹੋਣਾ ਹੈ। ਕਿਉਂਕਿ ਜਦੋਂ ਇੱਦਾਂ ਦੇ ਜੋ ਪ੍ਰੋਗਰਾਮ ਉਚੇਚੇ ਜਾਂਦੇ ਹੈ, ਇਹ ਕੋਈ ਨਵੀਂ ਪਰੰਪਰਾ ਨਹੀਂ ਹੈਗੀ। ਇਸ ਲੰਗਰ ਦੇ ਨਾਲ ਸਾਨੂੰ ਇਹ ਦੇਖਣਾ ਚਾਹੀਦਾ ਵੀ ਹਿੰਦੂ ਧਰਮ ਦਾ ਬਹੁਤ ਬੜਾ, ਕਿਉਂਕਿ ਜੋ ਮਾਤਾ ਨੈਣਾ ਦੇਵੀ ਨੂੰ ਸਾਡੇ ਪੰਜਾਬ ਦੇ ਵਿੱਚ ਹੀ ਨਹੀਂ, ਆਲ ਵਰਲਡ ਦੇ ਵਿੱਚ ਮੰਨਿਆ ਜਾਂਦਾ ਹੈ। ਮਹਾਮਾਈ ਹੈ ਜੋ ਸਭ ਤੋਂ ਛੋਟੀ ਭੈਣ ਮਹਾਮਾਈ ਹੈ ਸਾਡੇ ਸੱਤ ਦੇਵੀਆਂ ਦੇ ਵਿੱਚ ਤੇ, ਕਿਉਂਕਿ ਜੋ ਦੇਵੀਆਂ ਦਾ ਵਰਣਨ ਕਰ ਨਹੀਂ ਸਕਦੇ ਅਸੀਂ ਮਹਾਮਾਈ ਨੈਣਾ ਦੇਵੀ ਦੀ, ਕਿਉਂਕਿ ਮਹਾਮਾਈ ਦੀ ਜੋ ਕਿਰਪਾ ਹੈ ਕੁਰਾਲੀ ਵਾਸੀਆਂ ਦੇ ਵਿੱਚ, ਕੁਰਾਲੀ ਦੇ ਵਿੱਚ ਇੱਕ ਮਹਾਮਾਈ ਦਾ ਨੈਣਾ ਦੇਵੀ ਦਾ ਮੰਦਿਰ ਵੀ ਬਣਿਆ ਹੋਇਆ ਹੈ, ਤੁਸੀਂ ਜਾਣਦੇ ਹੀ ਹੋਣੇ ਕਿ ਜੋ ਸ਼ਿਵ ਸ਼ਕਤੀ ਮੰਦਿਰ ਹੈ ਉਹਦੇ ਵਿੱਚ ਵੀ, ਔਰ ਐਦਾਂ ਦੇ ਜੋ ਲੰਗਰ ਹੈ ਕੁਰਾਲੀ ਦੀ ਤਾਂ ਇਹ ਖਾਸ ਕਰਕੇ ਪਰੰਪਰਾ ਰਹੀ ਹੈ। ਔਰ ਇਹ ਜੋ ਲੰਗਰ ਹੈ ਆਉਣ ਵਾਲੇ ਜੋ ਮਾਤਾ ਦੇ ਚਾਲੇ ਹੈ, ਨਵਰਾਤੇ ਹੈ, ਉਹਨਾਂ ਤੋਂ ਪਹਿਲੇ ਨਵਰਾਤੇ ਤੋਂ ਲੈ ਕੇ ਲਾਸਟ ਨਵਰਾਤੇ ਤੱਕ ਨੈਣਾ ਦੇਵੀ ਬੱਸ ਸਟੈਂਡ ਦੇ ਉੱਪਰ ਇਹ ਲੰਗਰ ਲਾਇਆ ਜਾਊਗਾ। ਮੈਂ ਤਾਂ ਕੁਰਾਲੀ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ ਇਸ ਦਿਨ ਇੱਕ ਇੱਕ ਦਿਨ ਸਾਰੇ ਸੱਜਣ ਬੇਲੀ ਉੱਥੇ ਪਹੁੰਚੋ, ਸੇਵਾ ਕਰੋ ਔਰ ਜੋ ਵੀ ਤਿਲ ਫੁੱਲ ਪਾਣਾ ਚਾਹੁੰਦਾ ਹੈ ਇਸ ਲੰਗਰ ਕਮੇਟੀ ਦੇ ਜ਼ਰੀਏ ਆਪਣੀ ਸੇਵਾ ਨਿਭਾਉਣ ਦਾ ਮੌਕਾ ਨਾ ਛੱਡੋ। ਕਿਉਂਕਿ ਜੋ ਕਹਿੰਦੇ ਆ ਨਾ ਕਿ ਜਿੰਨੇ ਵੀ ਸੱਜਣ ਬੇਲੀ ਹੈ, ਅਸੀਂ ਹੈ, ਤੁਸੀਂ ਹੈ, ਤੁਸੀਂ ਆਪਣੀ ਸੇਵਾ ਨਿਭਾ ਰਹੇ ਹੈ। ਦੇਖੋ, ਸਾਡੇ ਜੋ ਇਹ ਸੰਦੇਸ਼ ਹੈ ਕੁਰਾਲੀ ਵਾਸੀਆਂ ਨੂੰ, ਹਰ ਨੇੜੇ ਤੇੜੇ ਦੇ ਵਾਸੀ ਜਿੰਨੇ ਵੀ ਆ, ਉਹਨਾਂ ਨੂੰ ਪਹੁੰਚ ਰਿਹਾ ਹੈ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਵੀ ਲੰਗਰ ਕਮੇਟੀ ਹੈ ਜੋ ਕਿਸੇ ਨੇ ਪੈਸਾ ਇਕੱਠਾ ਨਹੀਂ ਕਰਿਆ, ਸਮਾਨ ਵੀ ਦਿੱਤਾ ਹੈ, ਇਹ ਲੱਗਣਾ ਵੀ ਹੈ। ਇਹ ਨਹੀਂ ਹੈ ਵੀ ਉੱਥੇ ਜਾ ਕੇ ਸਮਾਨ ਨਹੀਂ ਲੱਗਣਾ, ਤੁਸੀਂ ਜਾ ਕੇ ਦੇਖ ਸਕਦੇ ਆ। ਤਕਰੀਬਨ ਡੇਲੀ ਤੁਸੀਂ ਵੀ ਉੱਥੇ ਜਾਣਾ ਹੀ ਹੈ, ਤੁਸੀਂ ਵੀ ਵੀਡੀਓ ਪਾਣੀ ਹੈ। ਔਰ ਅੱਗੇ ਨੂੰ ਇਸ ਲੰਗਰ ਦੀ ਅਸੀਂ ਇਹ ਚਾਹੂੰਗੇ ਕਿ ਵੱਧ ਚੜ੍ਹ ਕੇ ਲੋਕੀ ਸਹਿਯੋਗ ਕਰਨ। ਇੰਨਾ ਹੀ ਕਹਿੰਦਾ ਹੋਇਆ, ਸ਼ੇਰਾਂ ਵਾਲੀ ਮਾਤਾ ਦੀ ਜੈ।
ਹਾਂਜੀ, ਆਪਾਂ ਭਾਰਤ ਦੇਸ਼ ਵਿੱਚ ਰਹਿੰਦੇ ਹਾਂ ਤੇ ਵਿਲੱਖਣ ਧਰਮਾਂ ਦੇ ਬਹੁਤ ਸਾਰੀਆਂ ਪਰੰਪਰਾਵਾਂ ਇੱਥੇ ਪੈਦਾ ਹੋਈਆਂ ਤੇ ਮੌਜੂਦਾ ਸਮੇਂ ਚੱਲ ਰਹੀਆਂ। ਕੀ ਕਾਰਨ ਹੈ ਫਿਰ ਵੀ 2 ਕਰੋੜ ਲੋਕ ਡੇਲੀ 24 ਘੰਟੇ ਉਹਨਾਂ ਨੂੰ ਇੱਕ ਵਾਰੀ ਵੀ ਲੰਗਰ ਛਕਣ ਨੂੰ ਨਹੀਂ ਮਿਲਦਾ, ਭੁੱਖੇ ਸੌਂਦੇ ਨੇ?
ਦੇਖੋ, ਇਹ ਜੋ ਆਪਣਾ ਦੇਸ਼ ਹੈ ਨਾ ਭਾਰਤ, ਇਸ ਦੀ ਜੋ ਆਬਾਦੀ ਦਿਨ ਪ ਦਿਨ ਵੱਧਦੀ ਜਾ ਰਹੀ ਹੈ। ਕੋਈ ਘਰੋਂ ਤੰਗ ਹੈ, ਕੋਈ ਕਿਸੇ ਦੇ ਸੁੱਖ ਤੋਂ ਤੰਗ ਹੈ। ਜਿੱਦਾਂ ਤੁਸੀਂ ਕਹਿੰਦੇ ਵੀ 2 ਕਰੋੜ, 2.5 ਕਰੋੜ, ਮੈਂ ਤਾਂ ਨਹੀਂ ਕਹਿੰਦਾ ਵੀ ਪੰਜਾਬ ਦੇ ਵਿੱਚ ਕੋਈ ਭੁੱਖਾ ਸੌਂਦਾ ਹੋਣਾ। ਉਹ ਵਾਹਿਗੁਰੂ, ਉਹ ਪ੍ਰਮਾਤਮਾ ਭੁੱਖਾ ਠਾਲਦਾ ਜ਼ਰੂਰ ਹੈ, ਕਿਉਂਕਿ ਜੋ ਛੋਟੇ ਜੀਵ ਜੰਤੂ ਹੈ ਉਹ ਵੀ ਦੇਖਿਆ ਜਾਵੇ ਉੱਠਦੇ ਜ਼ਰੂਰ ਹੈ ਭੁੱਖੇ, ਪਰ ਪਰਮਾਤਮਾ ਉਹਨਾਂ ਨੂੰ ਭੁੱਖੇ ਨਹੀਂ ਸਲਾਉਂਦਾ। ਇਹ ਕਹਿਣੇ ਦੀਆਂ ਗੱਲਾਂ ਹੈ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ ਕਰਦਾ ਹਾਂ। ਜੈ ਮਾਤਾ ਦੀ।
ਸੋ ਮੈਡਮ, ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਅੱਜ ਕੁਰਾਲੀ ਤੋਂ ਮਾਂ ਨੈਣਾ ਦੇਵੀ ਲਈ ਲੰਗਰ ਟਰੱਕ ਰਵਾਨਾ ਹੋ ਰਿਹਾ ਸੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਜੋ ਉਪਰਾਲਾ ਭਾਈ ਸਾਹਿਬ ਸਾਰੇ ਜਾਣੇ ਆਪਣੇ ਸ਼ਹਿਰ ਦੇ ਵਿੱਚ ਸਭ ਦਾ ਸਹਿਯੋਗ ਕਰਕੇ ਕਰ ਰਹੇ ਨੇ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਤੇ ਮੈਂ ਤਾਂ ਇਹੀ ਚਾਹੂੰਗੀ ਕਿ ਵੀ ਹਰ ਸਾਲ ਇੱਦਾਂ ਹੀ ਸੇਵਾ ਜਾਂਦੀ ਰਹੇ ਤੇ ਸਾਰੇ ਸ਼ਹਿਰ ਦਾ ਸਹਿਯੋਗ ਮਿਲਦਾ ਰਹੇ ਤੇ ਮਾਤਾ ਰਾਣੀ ਇਹਨਾਂ ਤੇ ਆਸ਼ੀਰਵਾਦ ਬਣਿਆ ਰਹੇ। ਜੈ ਮਾਤਾ ਦੀ।
ਧੰਨਵਾਦ।
ਪਹਿਲਾਂ ਤਾਂ ਮੇਰੇ ਵੱਲੋਂ ਸਭ ਨੂੰ ਜੈ ਮਾਤਾ ਦੀ। ਤੇ ਇਹ ਜਿਹੜਾ ਲੰਗਰ ਕੁਰਾਲੀ ਸ਼ਹਿਰ ਵਾਸੀਆਂ ਵੱਲੋਂ ਲਗਾਇਆ ਜਾ ਰਿਹਾ ਤੇ ਇੱਕ ਸਾਂਝਾ ਲੰਗਰ ਹੈ ਸਭ ਦਾ, ਇਹ ਕਿਸੇ ਦਾ ਨਿੱਜੀ ਲੰਗਰ ਨਹੀਂ ਹੈਗਾ, ਸਾਰੇ ਸ਼ਹਿਰ ਦਾ ਲੰਗਰ ਹੈ। ਸਭ ਨੂੰ ਮੇਰੇ ਵੱਲੋਂ ਜੈ ਮਾਤਾ ਦੀ।